ਮੈਂ ਸੱਚਾਈ ਦੋ ਗੁਰਦੀਪ ਰੰਧਾਵਾ ਦੀ दारू 900 ਕਿਲੀਆਂ 935 ਨਾ 900 ਪੇਟੀ ਸ਼ਰਾਬ ਦੀ ਜਿੱਥੇ ਜਾਓਗੇ ਟਰੱਕ ਆਇਆ ਡਰਾਈਵਰ ਉਹ ਪਿੱਛੇ ਹੋ ਜਾਓ ਪਿੱਛੇ ਪਾਸੇ ਹੋ ਜਾਓ ਕਿਸੇ ਕਿਧਰ ਇੱਕ ਮਿੰਟ ਇੱਥੋਂ ਬੁਲਵਾਓ ਇੱਥੋਂ ਨਹੀਂ ਨਹੀਂ ਬੁਲਵਾ ਲਿਆ ਜੀ ਬੁਲਵਾ ਗੀ ਕਿਹਦੀ ਇੱਕ ਦੀ ਸ਼ਰਾਬ ਹੈ ਜੀ ਭਾਈ ਅਸੀਂ ਨਾਲੇ ਲਿਆਏ ਗੇਰੇ ਬਾਬੇ ਨਾਨਕ ਦੇ ਮੁਕਤਾਂ ਪੈਣੇ ਉੱਥੇ ਜਾਨੀਓ ਢਾਲੀਵਾਲ ਨੇ ਢਾਲੀਵਾਲ ਕਿਹਦੇ ਮੰਤਰੀ ਨੇ ਹਾਂਜੀ ਆਮ ਵਾਲੇ ਨੂੰ ਦਾਰੂ ਕਿੰਨੇ ਕਿਨੇ ਕਿਨੇ ਭਜਵਾਈਏ ਭजे ਭਾਈ ਇਹ ਆਪਣੇ ਮੰਤਰੀ ਸਾਹਿਬ ਨੇ ਮੰਤਰੀ ਸਾਹਿਬ ਨੇ ਧਾਲੀਵਾਲ ਧਾਲੀਵਾਲ ਆਹ ਲੋਈ ਦੇਖ ਲੋ ਬਹੁਤ ਸ਼ਰਾਬੀ ਇਹਨਾਂ ਦੀ ਇੱਜ਼ਤ ਕਰ ਰਹੇ ਆ ਇਹਦਾ ਵਿਚਾਰੇ ਕੋਈ ਗੱਲ ਨਹੀਂ ਸੁਣਦਾ ਨਹੀਂ ਤੁਹਾਡਾ ਨਹੀਂ ਤੁਹਾਡਾ ਨਹੀਂ ਕਸੂਰ ਵਾਲਿਆਂ ਦੀ ਆ ਠੀਕ ਹੈ ਇਹ ਬੈਕ ਕਰਦੇ ਹਾਂ ਇਹ ਬੈਕ ਕਰਦੇ 200 ਪੇਟੀ ਉਹ ਚ ਦੀ ਬੈਕ ਕਰ ਦਈਏ ਛੱਡ ਦਈਏ ਥੰਮੇ ਨਾ ਨਾ ਲੋ ਨਾ ਉਹਨਾਂ ਦਾ ਕਿੱਥੇ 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 ਇਹ ਐਨਾ ਨਹੀਂ ਨੇ ਪੱਕਾ ਦੱਸਿਆ ਮੈਨੂੰ ਇਹਨਾਂ ਨੇ ਜਿਹੜੇ ਬੰਦੇ ਭੇਜੇ ਇਹਨਾਂ ਨੇ ਬਟਾਲਾ ਬਾਈਪਾਸ ਦੇ ਰੋਗ ਅਸੀਂ ਉੱਥੇ ਆਉਣੇ ਹਾਂ ਅੱਛਾ ਨਿੱਟ ਕਾਣਾ ਬਟਾਲਾ ਬਾਈਪਾਸ ਦੱਸਿਆ ਸੀ ਕਿੱਥੇ ਲੈ ਕੇ ਜਾਣੀ ਹੈ ਬਾਈਪਾਸ ਦੱਸਿਆ ਗਾੜੀ ਦਾ ਮੈਨੂੰ ਪਤਾ ਜੋ ਹੁੰਦਾ ਤੇ ਤੁਹਾਨੂੰ ਉਹ ਵੀ ਦੱਸ ਦਿੰਦਾ ਹਾਂ ਹਾਂ ਕਿਹੜੇ ਕਿਹੜੇ ਬੰਦੇ ਕਿਹੜੇ ਦਾ ਨੰਬਰ ਭੇਜਿਆ ਸੀ ਮੇਰਾ ਮੋਬਾਈਲ ਤੁਹਾਡੇ ਬੰਦੇ ਕੋਲ ਜੋ ਉਹ ਪੁਲਿਸ ਨੂੰ ਹੀ ਦਵਾਂਗੇ ਹਾਂ ਉਹ ਨੰਬਰ ਲੌਂਗ ਲੱਕ ਇਹਨੂੰ ਬੈ ਕੇ ਬੈਰ ਸਟਾਰਟ ਕਰਨ ਕਹਿੰਦਾ ਕਰ ਤੋਂ ਬੈਕ ਕਰ ਦੋ ਹਾਂ ਗੱਡੀ ਦੇ ਅੱਗੇ ਲਾਉ ਰੱਖਾ ਮੇਰੀ ਗੱਡੀ ਜਿਹੜੀ ਹੈ ਨਾ ਬਾਹਰ ਚਲਾਓ ਆ ਸਭ ਤੋਂ ਵਧੀਆ ਗੱਲ ਇਹ ਗੱਡੀ ਥਾਣੇ ਵਿੱਚ ਚੱਲ ਗਈ ਨਾ ਆ ਫੋਟੋ ਖਿੱਚੋ ਗੱਡੀ ਥਾਣੇ ਵਿੱਚ ਚੱਲ ਗਈ ਨਾ ਇਹ ਰੱਖੋ ਜਿਹਾ ਹੋ ਜਾਣਾ ਜੇ ਇੱਥੋਂ ਗੱਡੀ ਨਹੀਂ ਨਿਕਲੂਗੀ ਇੱਥੇ ਖੜੋ ਯਾਰ ਇੱਥੇ ਸਖੋ ਆਓ ਯਾਰ ਸਾਰੇ ਆਓ ਚਲੋ ਚਲ ਲਾਓ ਤੱਕਾਂ ਟੈਂਟ ਸ਼ਰਾਬ ਅਪਣੀ ਭਰੀ ਹੋਈ પરંતુ પરંતુ <tus -tus> <preconcasil -tus> ਹਰ ਰਾਸਤੇ ਦਾ ਸਾਈਡ ਤੇ ਕਰਵਾ ਲਓ ਹਰ ਰਾਸਤੇ ਦਾ ਸਾਈਡ ਤੇ ਕਰਵਾ ਲਓ

ਉਹ ਇਹਨਾਂ ਰੋਟੀ ਨੂੰ ਖਿਖਵਾਓ ਤੁਸੀਂ ਇਹਨਾਂ ਰੋਟੀ ਨੂੰ ਖਿਖਵਾਓ ਇਹਨਾਂ ਰੋਟੀ ਨੂੰ ਖਿਖਵਾਓ ਹਾਂ ਆ ਕੀ ਦਾ ਫੋਨ ਹੈ ਮੇਰਾ ਮੇਰਾ ਕੀਤੀ ਗੱਲ ਕਰ ਲਈ ਆ ਉਹ ਬੰਦਾ ਇਹ ਕਿਸ ਕਿਸਮ ਦਾ ਬੰਦਾ ਨੂੰ ਜਾਣ ਇਹ 50 ਦਾ ਵਸੂ ਆਹ ਚੰਦ ਕਰਦੇ ਕਿੱਥੇ ਘੜੋ ਫੜਿਆ ਆਹ ਬੰਦਾ ਚਾਹ ਰਿਹਾ ਦੇਖਦੇ ਬੰਦਾ ਸੈਕਲ ਫੜਦਾ ਆ ਇਹ 900 ਪੇਟੀ ਜਿਹੜੀ ਸ਼ਰਾਬ ਦੀ ਅਜਨਾਲੇ ਸਾਈਡ ਤੋਂ ਆ ਰਹੀ ਸੀਗੀ ਆਹ ਟਰੱਕ ਇੱਕ ਇੱਥੇ ਫੜਿਆ ਇੱਕ ਫੜੇ ਕੰਡ ਰੋਡ ਦੂਜੇ ਪਾਸੇ ਫੜਿਆ ਇਹਨਾਂ ਚ ਟੋਟਲ 2000 ਪੇਟੀ ਸੀਗੀ 2400 ਪੇਟੀ ਬੰਦ ਲੱਗਦਾ ਇੱਥੇ ਵੀ ਬੰਦਾ ਫੜਿਆ ਗਿਆ ਉਹਨਾਂ ਨੂੰ ਹੁਣ ਪੁਲਸ ਵਾਲਿਆਂ ਨੂੰ ਕਸਟਡੀ ਵੀ ਉਹਨਾਂ ਦੀ ਦੇਤੀ ਹੈ ਤੇ ਇਹ ਡੇਰਾ ਬਾਬਾ ਨਾਨਕ ਇਥੋਂ 1 ਕਿਲੋਮੀਟਰ ਰਹਿ ਜਾਂਦਾ ਜਿੱਥੇ ਜਿਮਨੀ ਚੋਣ ਚੱਲ ਰਹੀ ਹੈ ਤੇ ਇਹ ਕੀ ਦੀ ਅਨਗੈਲੀ ਉਹ ਨਹੀਂ ਪਤਾ ਲੱਗਦਾ ਕਿ ਜਿੱਥੇ ਜਿਮਨੀ ਚੋਣ ਚੱਲ ਰਹੀ ਹੈ ਤੇ ਉਦੋਂ ਤੇ ਇਲੈਕਸ਼ਨ ਕਮਿਸ਼ਨ ਨੂੰ ਵੇਖਣਾ ਚਾਹੀਦਾ ਇਹਨਾਂ ਦੀ ਇੰਟੈਲੀਜੈਂਸ ਇੰਨੀ ਵੀਕ ਹੈ ਕਿ 2-2000 ਪੇਟੀ ਸ਼ਰਾਬ ਦੀ ਜਿਨ੍ਹਾਂ ਦਾ ਮੁੱਲ ਲੱਗਦਾ ਕਿ ਮਤ ਕਰੋੜਾਂ ਚ ਹੋਣੀ ਹੈ ਉਹ ਜਾ ਰਹੀਆਂ ਤੇ ਇਹਨਾਂ ਦਾ ਕੋਈ ਇੱਥੇ ਕੰਟਰੋਲ ਨਹੀਂ ਕਰ